ਜੀ, ਪਿਛਲੇ ਕੁਝ ਦਿਨਾਂ ਤੋਂ ਮੌਨਸੂਨ ਸਿਸਟਮ ਜਿਹੜਾ ਰੀਜਨ ਦੇ ਵਿੱਚ ਐਕਟਿਵ ਹੈ, ਸੋ ਉਹਦੇ ਕਰਕੇ ਬਾਰਿਸ਼ ਵੀ ਕਾਫੀ ਥਾਵਾਂ ਤੇ ਰਿਕਾਰਡ ਕੀਤੀ ਗਈ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ 3-4 ਦਿਨ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਔਰ 21-22 ਤਰੀਕ ਨੂੰ ਕੁਝ ਜਿਹੜੇ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਹੈਵੀ ਰੇਨ ਵੀ ਹੋ ਸਕਦੀ ਹੈ ਔਰ ਉਹਦੇ ਵਾਸਤੇ ਆਈਐਮਡੀ ਵੱਲੋਂ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ। ਔਰ 21-22 ਤਰੀਕ ਨੂੰ ਕੁਝ ਜਿਹੜੇ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਹੈਵੀ ਰੇਨ ਵੀ ਹੋ ਸਕਦੀ ਹੈ ਔਰ ਉਹਦੇ ਵਾਸਤੇ ਆਈਐਮਡੀ ਵੱਲੋਂ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਠੀਕ ਹੈ ਮੈਮ, ਆਪਾਂ ਦੇਖਦੇ ਹਾਂ ਵੀ ਕਈ ਇਲਾਕਿਆਂ 'ਚ ਬਾਰਿਸ਼ ਹੁੰਦੀ ਹੈ, ਕਈਆਂ 'ਚ ਨਹੀਂ ਹੁੰਦੀ। ਇਹਦਾ ਕੀ ਕਾਰਨ ਹੈ?
ਜੀ, ਇਹ ਮੌਨਸੂਨ ਸਿਸਟਮ ਦੀ ਡਿਵੈਲਪਮੈਂਟ ਜਿਹੜੀ ਇਸ ਤਰ੍ਹਾਂ ਹੁੰਦੀ ਹੈ ਕਿ ਫਲੋਟਿੰਗ ਕਲਾਊਡਸ ਇਹਦੇ ਵਿੱਚ ਬਣਦੇ ਨੇ, ਮੂਵਿੰਗ ਕਲਾਊਡਸ ਹੁੰਦੇ ਨੇ। ਸੋ ਬਹੁਤ ਵਾਰੀ ਇਸ ਤਰ੍ਹਾਂ ਹੀ ਆਬਜ਼ਰਵ ਕੀਤਾ ਜਾਂਦਾ ਕਿ ਪਾਕਟਸ ਦੇ ਵਿੱਚ ਜਿਹੜੀ ਇਹ ਬਾਰਿਸ਼ ਆਬਜ਼ਰਵ ਕੀਤੀ ਜਾਂਦੀ ਹੈ।
ਅੱਜ ਅਸੀਂ ਪੀਏਯੂ 'ਚ ਮੌਜੂਦ ਹਾਂ ਡਾਕਟਰ ਪਵਨੀਤ ਕੌਰ ਕਿੰਗਰਾ ਮੈਮ ਨਾਲ। ਅੱਜ ਆਪਾਂ ਮੌਨਸੂਨ ਬਾਰੇ ਉਹਨਾਂ ਨਾਲ ਜਿਹੜੀ ਹੈ ਜਾਣਕਾਰੀ ਲਵਾਂਗੇ, ਵੈਦਰ ਬਾਰੇ ਉਹਨਾਂ ਤੋਂ ਜਾਣਕਾਰੀ ਲਵਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਵਿੱਚ ਮੌਨਸੂਨ ਨੇ ਦਸਤਕ ਦਿੱਤੀ ਹੋਈ ਹੈ। ਆਓ ਜਾਣਦੇ ਹਾਂ ਪੰਜਾਬ ਦਾ ਕੀ ਹਾਲ ਰਹੇਗਾ ਤੇ ਟੈਂਪਰੇਚਰ ਕੀ ਰਹੇਗਾ ਅੱਜ ਦਾ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਟੈਂਪਰੇਚਰ ਰਹੇਗਾ ਅੱਜ ਦਾ, ਮੌਸਮ ਕਿੱਦਾਂ ਦਾ ਹੈ?
ਜੀ, ਪਿਛਲੇ ਕੁਝ ਦਿਨਾਂ ਤੋਂ ਮੌਨਸੂਨ ਸਿਸਟਮ ਜਿਹੜਾ ਰੀਜਨ ਦੇ ਵਿੱਚ ਐਕਟਿਵ ਹੈ, ਸੋ ਉਹਦੇ ਕਰਕੇ ਬਾਰਿਸ਼ ਵੀ ਕਾਫੀ ਥਾਵਾਂ ਤੇ ਰਿਕਾਰਡ ਕੀਤੀ ਗਈ ਹੈ ਔਰ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਥੋੜੀ ਨਾਰਮਲ ਤੋਂ ਗਿਰਾਵਟ ਆਬਜ਼ਰਵ ਕੀਤੀ ਗਈ ਹੈ, ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ। ਅੱਜ ਦਾ ਡੇ ਟਾਈਮ ਟੈਂਪਰੇਚਰ 31.8 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 2.2 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ 28 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 1.6 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਇਸ ਤਰ੍ਹਾਂ ਦੀਆਂ ਟੈਂਪਰੇਚਰ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ 3-4 ਦਿਨ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਔਰ 21-22 ਤਰੀਕ ਨੂੰ ਕੁਝ ਜਿਹੜੇ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਹੈਵੀ ਰੇਨ ਵੀ ਹੋ ਸਕਦੀ ਹੈ ਔਰ ਉਹਦੇ ਵਾਸਤੇ ਆਈਐਮਡੀ ਵੱਲੋਂ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਠੀਕ ਹੈ ਮੈਮ, ਆਪਾਂ ਦੇਖਦੇ ਹਾਂ ਵੀ ਕਈ ਇਲਾਕਿਆਂ 'ਚ ਬਾਰਿਸ਼ ਹੁੰਦੀ ਹੈ, ਕਈਆਂ 'ਚ ਨਹੀਂ ਹੁੰਦੀ। ਇਹਦਾ ਕੀ ਕਾਰਨ ਹੈ?
ਜੀ, ਇਹ ਮੌਨਸੂਨ ਸਿਸਟਮ ਦੀ ਡਿਵੈਲਪਮੈਂਟ ਜਿਹੜੀ ਇਸ ਤਰ੍ਹਾਂ ਹੁੰਦੀ ਹੈ ਕਿ ਫਲੋਟਿੰਗ ਕਲਾਊਡਸ ਇਹਦੇ ਵਿੱਚ ਬਣਦੇ ਨੇ, ਮੂਵਿੰਗ ਕਲਾਊਡਸ ਹੁੰਦੇ ਨੇ। ਸੋ ਬਹੁਤ ਵਾਰੀ ਇਸ ਤਰ੍ਹਾਂ ਹੀ ਆਬਜ਼ਰਵ ਕੀਤਾ ਜਾਂਦਾ ਕਿ ਪਾਕਟਸ ਦੇ ਵਿੱਚ ਜਿਹੜੀ ਇਹ ਬਾਰਿਸ਼ ਆਬਜ਼ਰਵ ਕੀਤੀ ਜਾਂਦੀ ਹੈ, ਅਨਲੈਸ ਕਿ ਕੋਈ ਬਹੁਤ ਹੀ ਜਿਹੜਾ ਵਾਈਡ ਸਪਰੈਡ ਸਿਸਟਮ ਨਾ ਡਿਵੈਲਪ ਹੋਵੇ।
ਠੀਕ ਹੈ ਮੈਮ, ਤੇ ਜਿਹੜੇ ਹਿਲੀ ਏਰੀਆਜ਼ 'ਚ ਜਾਣ ਬਾਰੇ ਸੋਚ ਰਹੇ ਨੇ, ਸਪੈਸ਼ਲੀ ਹਿਮਾਚਲ ਜਾਂ ਸ਼ਿਮਲਾ ਵਾਲੀ ਸਾਈਡ, ਉਹਨਾਂ ਲਈ ਕਿੱਦਾਂ ਦਾ ਵੈਦਰ ਰਹੇਗਾ ਜਾਂ ਕਿੱਦਾਂ ਦਾ ਸੂਟੇਬਲ ਵੈਦਰ ਦੇਖ ਕੇ ਉਹਨਾਂ ਨੂੰ ਜਾਣਾ ਚਾਹੀਦਾ?
ਜੀ, ਇਸ ਤਰ੍ਹਾਂ ਦੇ ਜਿਹੜੇ ਮੌਨਸੂਨ ਸਿਸਟਮ ਜਦੋਂ ਐਕਟਿਵ ਹੁੰਦਾ ਤਾਂ ਜਿਹੜੇ ਹਿਲੀ ਏਰੀਆਜ਼ ਕਾਫੀ ਪ੍ਰੋਨ ਹੁੰਦੇ ਆ ਡਿਜ਼ਾਸਟਰਸ ਵਾਸਤੇ, ਲੈਂਡਸਲਾਈਡਸ ਜਾਂ ਕਲਾਊਡ ਬਰਸਟਸ ਵਗੈਰਾ ਵਾਸਤੇ। ਸੋ ਜਿਨ੍ਹਾਂ ਲੋਕਾਂ ਨੇ ਉੱਧਰ ਜਾਣਾ, ਉਹਨਾਂ ਨੂੰ ਖਾਸ ਧਿਆਨ ਦੇਣਾ ਚਾਹੀਦਾ ਔਰ ਜਦੋਂ ਵੀ ਉਹਨਾਂ ਨੇ ਟਰੈਵਲ ਪਲਾਨ ਕਰਨਾ ਤਾਂ ਉਹਨਾਂ ਨੂੰ ਆਉਣ ਵਾਲੇ ਦਿਨਾਂ ਦਾ ਮੌਸਮ ਜ਼ਰੂਰ ਧਿਆਨ ਵਿੱਚ ਰੱਖ ਕੇ ਹੀ ਕਰਨਾ ਚਾਹੀਦਾ।
ਠੀਕ ਹੈ ਮੈਮ, ਤਾਂ ਆਪਾਂ ਦੇਖ ਰਹੇ ਹਾਂ ਅੱਜ ਵੀ ਜਿਹੜੀ ਬਾਹਰ ਬਾਰਿਸ਼ ਹੋ ਰਹੀ ਹੈ ਤੇ ਹਿਊਮਿਡਿਟੀ ਕਾਫੀ ਜ਼ਿਆਦਾ ਵੱਧ ਗਈ ਹੈ, ਤੇ ਕਦੋਂ ਤੱਕ ਰਹੇਗੀ ਮੈਮ?
ਬਿਲਕੁਲ ਜੀ, ਕਿਉਂਕਿ ਮੌਨਸੂਨ ਸਰਕੂਲੇਸ਼ਨ ਜਿਹੜਾ ਹੈ, ਇਹਦੇ ਵਿੱਚ ਮੋਇਸਚਰ ਕਾਫੀ ਹੁੰਦੀ ਹੈ ਮੌਨਸੂਨ ਵਿੰਡਸ ਦੇ ਵਿੱਚ। ਸੋ ਹੁਣ ਕਿਉਂਕਿ ਮੌਨਸੂਨ ਸਰਕੂਲੇਸ਼ਨ ਐਕਟਿਵ ਹੈ, ਸੋ ਤਾਂ ਕਰਕੇ ਹਵਾ ਦੇ ਵਿੱਚ ਮੋਇਸਚਰ ਕਾਫੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕਿਉਂਕਿ ਮੌਨਸੂਨ ਸਰਕੂਲੇਸ਼ਨ ਐਕਟਿਵ ਰਹਿਣ ਦੀ ਹੀ ਪ੍ਰਿਡਿਕਸ਼ਨ ਹੈ, ਸੋ ਜਿਹੜਾ ਸਾਨੂੰ ਇਸੇ ਤਰ੍ਹਾਂ ਜਿਹੜੀਆਂ ਹੁੰਮਸ ਵਾਲੀ ਗਰਮੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਫੇਸ ਕਰਨੀ ਪੈ ਸਕਦੀ ਹੈ।
ਐਂਡ ਫਾਰਮਰਸ ਲਈ ਮੈਮ ਕਿੱਦਾਂ ਦਾ ਮੌਸਮ ਰਹੇਗਾ ਤੇ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਨੂੰ ਕੀ ਕੀ ਬੈਨੀਫਿਟ ਹੋ ਸਕਦਾ ਮੌਸਮ ਦਾ?
ਜੀ, ਆਉਣ ਵਾਲੇ ਦਿਨਾਂ ਵਿੱਚ ਲਾਈਟ ਟੂ ਮੋਡਰੇਟ ਬਾਰਿਸ਼ punjab ਦੇ ਵਿੱਚ ਕਿਤੇ ਕਿਤੇ ਹੋ ਸਕਦੀ ਹੈ। ਅੱਜ ਵੀ ਕਿਤੇ ਕਿਤੇ ਹੋ ਸਕਦੀ ਹੈ। 21-22 ਤਰੀਕ ਨੂੰ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹੈਵੀ ਜਿਹੜੀ ਬਾਰਿਸ਼ ਹੈ, ਉਹ ਵੀ ਹੋ ਸਕਦੀ ਹੈ। ਸੋ ਹੁਣ ਤੱਕ ਜੇ ਅਸੀਂ ਬਾਰਿਸ਼ ਦੇਖੀਏ ਵੀ ਤਾਂ ਨੀਅਰ ਨਾਰਮਲ ਕੰਡੀਸ਼ਨਸ ਬਣੀਆਂ ਹੋਈਆਂ ਨੇ। ਸੋ ਜਿਵੇਂ ਲੁਧਿਆਣਾ ਦੇ ਵਿੱਚ ਨੀਅਰ ਨਾਰਮਲ ਬਾਰਿਸ਼ ਚੱਲ ਰਹੀ ਹੈ। ਸੋ ਖਰੀਫ ਕ੍ਰੌਪਸ ਵਾਸਤੇ ਅਸੀਂ ਕਹਿ ਸਕਦੇ ਹਾਂ ਕਿ ਸਪੈਸ਼ਲੀ ਝੋਨੇ ਦੀ ਕ੍ਰੌਪ ਨੂੰ, ਕਿਉਂਕਿ ਪਾਣੀ ਦੀ ਬੜੀ ਲੋੜ ਹੁੰਦੀ ਹੈ, ਸੋ ਇਹ ਬਾਰਿਸ਼ ਜਿਹੜੀ ਪਾਣੀ ਦੀ ਲੋੜ ਨੂੰ ਕਾਫੀ ਹੱਦ ਤੱਕ ਪੂਰਾ ਕਰ ਸਕਦੀ ਹੈ।
ਠੀਕ ਹੈ ਮੈਮ, ਅਲਰਟ ਕਿਹੜੇ ਕਿਹੜੇ ਰੀਜਨਸ ਜਾਰੀ ਕੀਤੇ ਗਏ ਨੇ?
ਜੀ, 21-22 ਤਰੀਕ ਨੂੰ ਕੁਝ ਨਾਰਥ ਈਸਟਰਨ ਡਿਸਟ੍ਰਿਕਟਸ ਵਾਸਤੇ ਜਿਹੜਾ ਆਈਐਮਡੀ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ। ਬਾਕੀ ਪਾਰਟਸ ਵਾਸਤੇ ਕੋਈ ਅਲਰਟ ਨਹੀਂ ਹੈ।
ਠੀਕ ਹੈ ਮੈਮ, ਤੇ ਜਿਹੜੇ ਐਨੀਮਲਸ ਰੱਖੇ ਹੋਏ ਨੇ ਲੋਕਾਂ ਨੇ ਘਰੇ ਤੇ ਪਸ਼ੂ ਜਿਹੜੇ ਨੇ ਜਾਂ ਡੌਗਸ ਰੱਖੇ ਹੋਏ ਨੇ ਘਰਾਂ ਵਿੱਚ, ਉਹਨਾਂ ਨੂੰ ਸਪੈਸ਼ਲ ਕੇਅਰ ਦੀ ਲੋੜ ਹੈ ਮੈਮ ਇੱਦਾਂ ਦੇ ਮੌਸਮ 'ਚ?
ਬਿਲਕੁਲ ਜੀ, ਕਿਉਂਕਿ ਜਦੋਂ ਇਹ ਹੁੰਮਸ ਵਾਲੀ ਗਰਮੀ ਹੁੰਦੀ ਹੈ ਤਾਂ ਕਾਫੀ ਅਨਕੰਫਰਟੇਬਲ ਕੰਡੀਸ਼ਨਸ ਬਣ ਜਾਂਦੀਆਂ ਨੇ। ਸੋ ਉਹਦੇ ਹੈਲਥ ਇੰਪੈਕਟਸ ਵੀ ਹੁੰਦੇ ਨੇ, ਹਿਊਮਨ ਬੀਇੰਗਸ ਵਾਸਤੇ ਵੀ, ਐਨੀਮਲਸ ਵਾਸਤੇ ਵੀ। ਸੋ ਸਾਰਿਆਂ ਨੂੰ ਹੀ ਜਿਹੜਾ ਸਿਹਤ ਦਾ ਖਾਸ ਧਿਆਨ ਰੱਖਣਾ ਚਾਹੀਦਾ, ਲਾਈਵ ਸਟਾਕ ਦਾ ਖਾਸ ਧਿਆਨ ਰੱਖਣਾ ਚਾਹੀਦਾ। ਡੌਗਸ ਵਗੈਰਾ ਰੱਖੇ ਹੋਏ ਨੇ ਸਾਰਿਆਂ ਦੇ ਹੀ, ਔਰ ਐਨੀਮਲਸ ਨੂੰ ਜਿਹੜੇ ਸ਼ੈੱਡ ਨੇ ਐਨੀਮਲਸ ਦੇ, ਪ੍ਰੋਪਰਲੀ ਵੈਂਟੀਲੇਟਡ ਹੋਣੇ ਚਾਹੀਦੇ ਨੇ ਔਰ ਨਿਊਟ੍ਰੀਸ਼ੀਅਸ ਫੀਡ ਔਰ ਜਿਹੜਾ ਟਾਈਮ ਟੂ ਟਾਈਮ ਜਿਹੜਾ ਪਾਣੀ ਅਵੇਲੇਬਲ ਹੋਣਾ ਚਾਹੀਦਾ।
ਠੀਕ ਹੈ ਮੈਮ, ਤੇ ਆਪਾਂ ਜੇ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ, ਆਉਣ ਵਾਲੇ ਦਿਨਾਂ ਵਿੱਚ ਮੌਸਮ ਕਿੱਦਾਂ ਦਾ ਹੋਏਗਾ ਤੇ ਬਾਰਿਸ਼ ਹੋ ਸਕਦੀ ਹੈ, ਸਾਫ਼ ਰਹੇਗਾ?
ਬਿਲਕੁਲ ਜੀ, ਆਉਣ ਵਾਲੇ 3-4 ਦਿਨ ਹਲਕੀ ਤੋਂ ਦਰਮਿਆਨੀ ਬਾਰਿਸ਼ punjab ਦੇ ਵਿੱਚ ਕਿਤੇ ਕਿਤੇ ਹੋ ਸਕਦੀ ਹੈ। ਅੱਜ ਵੀ ਹੋ ਸਕਦੀ ਹੈ। ਕੱਲ੍ਹ ਇੰਨੀ ਐਕਟੀਵਿਟੀ ਨਹੀਂ ਹੈ, ਪਰ 20 ਤਰੀਕ ਤੋਂ ਬਾਅਦ ਫਿਰ ਜਿਹੜੀ 21-22 ਨੂੰ ਸਪੈਸ਼ਲੀ ਕਿਤੇ ਕਿਤੇ ਹੈਵੀ ਰੇਨ ਵੀ ਹੋ ਸਕਦੀ ਹੈ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ 3-4 ਦਿਨ ਬਣੀਆਂ ਰਹਿ ਸਕਦੀਆਂ ਨੇ।
ਠੀਕ ਹੈ, ਧੰਨਵਾਦ ਜੀ।